ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਹਨਾਂ ਰੰਗਾਂ ਬਾਰੇ ਜੋ ਰੰਗ ਸਾਡੀ ਜ਼ਿੰਦਗੀ ਦੇ ਵਿੱਚ ਆਉਂਦਿਆਂ ਸਾਰ ਹੀ ਸਾਡੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ, ਸੁੱਖ ਸ਼ਾਂਤੀ, ਤੰਦਰੁਸਤੀ, ਤਰੱਕੀ ਦੇ ਨਾਲ ਭਰ ਦੇਣਗੇ। ਤਾਂ ਫਿਰ ਇਹ ਰੰਗ ਕਿਹੜੇ ਨੇ ਅਤੇ ਕਿੰਜ ਸਾਡੀ ਜ਼ਿੰਦਗੀ ਨੂੰ ਸੋਹਣਾ ਬਣਾਉਂਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਨੂੰ ਬਦਲਣ ਵਾਲੀ ਆ, ਸਾਡੇ ਸੁਪਨੇ, ਸਾਡੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲੀ ਆ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਿਆਣੇ ਕਹਿੰਦੇ ਆ ਵੀ ਸਾਡੇ ਦਿਨ ਦੀ ਸ਼ੁਰੂਆਤ ਹੀ ਸਾਡੇ ਪੂਰੇ ਦਿਨ ਨੂੰ ਤੈਅ ਕਰਦੀ ਆ। ਭਾਵ ਕਿ ਜਿਸ ਤਰ੍ਹਾਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੁੰਦੀ ਆ, ਉਸੇ ਤਰ੍ਹਾਂ ਦਾ ਸਾਡਾ ਪੂਰਾ ਦਿਨ ਬੀਤਦਾ ਹੈ ਅਤੇ ਇਹਨਾਂ ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਆ। ਤਾਂ ਇਸ ਕਰਕੇ ਜੇ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਚਾਹੁੰਦੇ ਆ, ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਆ, ਕਾਮਯਾਬੀ, ਤੰਦਰੁਸਤੀ, ਤਰੱਕੀ ਹਾਸਲ ਕਰਨਾ ਚਾਹੁੰਦੇ ਆ ਨਾ, ਤਾਂ ਆਪਾਂ ਨੂੰ ਆਪਣਾ ਹਰ ਦਿਨ ਸੋਹਣਾ ਬਣਾਉਣਾ ਪੈਣਾ ਹੈ। ਤਾਂ ਹਰ ਦਿਨ ਨੂੰ ਸੋਹਣਾ ਬਣਾਉਣ ਦੇ ਲਈ ਸਾਨੂੰ ਆਪਣੇ ਦਿਨ ਭਰ ਦੇ ਕੁਝ ਨਿਯਮ ਸੈੱਟ ਕਰਨੇ ਪੈਣੇ ਆ, ਸਾਨੂੰ ਆਪਣੇ ਅੰਦਰ ਕੁਝ ਚੰਗੀਆਂ ਆਦਤਾਂ ਲੈ ਕੇ ਆਉਣੀਆਂ ਪੈਣੀਆਂ ਨੇ, ਕਿਉਂਕਿ ਇਹੀ ਚੰਗੀਆਂ ਆਦਤਾਂ, ਇਹੀ ਨਿਯਮ ਸਾਡੀ ਜ਼ਿੰਦਗੀ ਨੂੰ ਸੁੱਖ, ਸ਼ਾਂਤੀ, ਤੰਦਰੁਸਤੀ, ਤਰੱਕੀ ਦੇਣਗੇ। ਤਾਂ ਸਭ ਤੋਂ ਪਹਿਲਾਂ ਨਿਯਮ ਸਵੇਰੇ ਜਲਦੀ ਉੱਠਣ ਦਾ। ਜਲਦੀ ਉੱਠਣਾ ਹੈ ਅਤੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਧੰਨਵਾਦ ਕਰਨਾ ਸਿੱਖੀਏ। ਹਰ ਇਨਸਾਨ ਦੇ ਲਈ ਜ਼ਰੂਰੀ ਆ, ਉਹ ਭਾਵੇਂ ਕਿਸੇ ਵੀ ਧਰਮ ਦੇ ਵਿੱਚ ਹੋਵੇ। ਜੇਕਰ ਕੋਈ ਵੀ ਮਨੁੱਖ ਸਵੇਰੇ ਉੱਠਦਿਆਂ ਸਾਰ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਧੰਨਵਾਦ ਕਰਦਾ ਹੈ ਨਾ, ਉਹਦੇ ਅੰਦਰ ਇੱਕ ਪੋਜ਼ਿਟਿਵ ਊਰਜਾ, ਐਨਰਜੀ ਆਉਂਦੀ ਆ। ਉਹਦੇ ਅੰਦਰ ਦੇ ਜੋ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ ਨਾ, ਉਹ ਖਤਮ ਹੁੰਦੀਆਂ ਨੇ। ਤਾਂ ਜਦੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਖਤਮ ਹੁੰਦੀਆਂ ਨੇ ਤਾਂ ਸਾਡੀ ਜ਼ਿੰਦਗੀ ਦੀ ਨਿਰਾਸ਼ਾ ਆਪਣੇ ਆਪ ਹੀ ਖਤਮ ਹੋ ਜਾਂਦੀ ਆ। ਆਪਾਂ ਨਿਰਾਸ਼ ਉਦੋਂ ਹੁੰਨੇ ਆ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਮੀਆਂ ਦੇਖਦੇ ਹਾਂ, ਸਾਨੂੰ ਲੱਗਦਾ ਵੀ ਮੇਰੇ ਕੋਲ ਆਹ ਵੀ ਨਹੀਂ ਆ, ਉਹ ਵੀ ਨਹੀਂ ਆ, ਫਿਰ ਅਸੀਂ ਦੁਖੀ ਹੁੰਦੇ ਆ, ਨਿਰਾਸ਼ ਹੁੰਦੇ ਆ। ਪਰ ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਾ, ਫਿਰ ਸਾਨੂੰ ਪਤਾ ਲੱਗਦਾ ਵੀ ਅਸੀਂ ਕਿੰਨੇ ਖੁਸ਼ ਨਸੀਬ ਆ, ਕਿੰਨੇ ਭਾਗਾਂ ਵਾਲੇ ਇਨਸਾਨ ਆ।
ਫਿਰ ਲੱਗਦਾ ਵੀ ਪਰਮਾਤਮਾ ਨੇ ਤਾਂ ਇੰਜ ਲੱਗਦਾ ਸਾਨੂੰ ਉਹ ਵੀ ਦਿੱਤਾ ਜੋ ਸਾਡੀ ਕਿਸਮਤ ਦੇ ਵਿੱਚ ਨਹੀਂ ਸੀ। ਸਾਨੂੰ ਸਾਡੀ ਕਿਸਮਤ ਦੇ ਨਾਲੋਂ ਵੱਧ ਕੇ ਮਿਲਿਆ, ਸਾਡੀ ਕਾਬਲੀਅਤ ਦੇ ਨਾਲੋਂ ਵੱਧ ਕੇ ਮਿਲਿਆ। ਇਹ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਆਪਾਂ ਉਹ ਪਰਮ ਪਿਤਾ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ। ਤਾਂ ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਧੰਨਵਾਦ ਕਰਨਾ ਹੈ, ਕਦੇ ਵੀ ਇਹਦੇ ਵਿੱਚ ਨਾਗਾ ਨਹੀਂ ਪੈਣਾ ਚਾਹੀਦਾ। ਧੰਨਵਾਦ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਸਬਰ ਸੰਤੋਖ ਆਉਂਦਾ ਹੈ। ਤਾਂ ਫਿਰ ਜੇ ਖੁਸ਼ ਰਹਿਣਾ ਹੈ ਤਾਂ ਆਪਣੀ ਜ਼ਿੰਦਗੀ ਦੇ ਵਿੱਚੋਂ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਕੱਢ ਕੇ ਸ਼ੁਕਰਾਨਾ ਲੈ ਕੇ ਆਉਣਾ ਪੈਣਾ ਹੈ। ਅਤੇ ਸ਼ੁਕਰਾਨਾ ਜਿੱਥੇ ਵੀ ਆਪਾਂ ਕਰਦੇ ਹਾਂ ਨਾ, ਉੱਥੋਂ ਹੀ ਸਾਨੂੰ ਬਹੁਤ ਕੁਝ ਮਿਲਦਾ ਹੈ। ਮਹਾਂਪੁਰਖ ਜੀ ਕਹਿੰਦੇ ਜੋ ਮਨੁੱਖ ਸਵੇਰੇ ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਨਾ, ਉਹਨਾਂ ਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਚਾਰੇ ਪਾਸਿਆਂ ਤੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਆਪਾਂ ਵੀ ਰੋਜ਼ ਸਵੇਰੇ ਉੱਠ ਕੇ ਸ਼ੁਕਰਾਨਾ ਕਰਨਾ, ਇਕੱਲੀ ਇਕੱਲੀ ਚੀਜ਼ ਦਾ ਸ਼ੁਕਰਾਨਾ ਕਰਨਾ। ਜੇ ਇੱਕ ਇੱਕ ਚੀਜ਼ ਦਾ ਸ਼ੁਕਰਾਨਾ ਨਹੀਂ ਨਾ ਕਰ ਸਕਦੇ, ਇੱਕੋ ਲਾਈਨ ਦੇ ਵਿੱਚ ਸਭ ਦਾ ਸ਼ੁਕਰਾਨਾ ਕਰ ਦੇਣਾ ਕਿ ਵਾਹਿਗੁਰੂ ਜੀ, ਤੁਸੀਂ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਦਿੱਤਾ ਹੈ ਨਾ, ਉਸ ਸਭ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ, ਤੁਹਾਡੀ ਮੇਰੇ ਉੱਤੇ ਬਹੁਤ ਕਿਰਪਾ ਹੈ, ਇਹ ਕਿਰਪਾ ਇਸੇ ਤਰ੍ਹਾਂ ਬਣਾਈ ਰੱਖਣਾ। ਵਿਸ਼ਵਾਸ ਕਰਿਓ ਜੇ ਜਿਸ ਦਿਨ ਤੋਂ ਆਪਾਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ ਨਾ, ਸੱਚਮੁੱਚ ਚਾਰੇ ਪਾਸਿਓਂ ਹੀ ਬਰਕਤਾਂ ਆਉਂਦੀਆਂ ਨੇ। ਤਾਂ ਪਹਿਲਾਂ ਆਪਾਂ ਸ਼ੁਕਰਾਨਾ ਕਰਨਾ ਹੈ ਅਤੇ ਸ਼ੁਕਰਾਨਾ ਪਰਮਪਿਤਾ ਪਰਮਾਤਮਾ ਦਾ ਵੀ ਕਰਨਾ ਹੈ ਅਤੇ ਉਸ ਹਰ ਇਨਸਾਨ ਦਾ ਕਰਨਾ ਹੈ ਜਿਨੇ ਸਾਡੇ ਲਈ ਕਦੇ ਵੀ ਕੁਝ ਕੀਤਾ ਹੋਵੇ। ਅਤੇ ਇਹ ਸ਼ੁਕਰਾਨਾ, ਇਹ ਧੰਨਵਾਦ ਸਾਨੂੰ ਆਪਣੇ ਪਰਿਵਾਰ ਦੇ ਵਿੱਚ ਪਰਿਵਾਰ ਦੇ ਜੀਆਂ ਦਾ ਵੀ ਕਰਨਾ ਚਾਹੀਦਾ ਹੈ। ਆਪਾਂ ਪਤਾ ਕੀ ਕਰਦੇ ਹਾਂ, ਸਾਨੂੰ ਲੱਗਦਾ ਵੀ ਜੋ ਵੀ ਆਪਾਂ ਪਰਿਵਾਰ ਦੇ ਲਈ ਕਰ ਰਹੇ ਹਾਂ ਜਾਂ ਪਰਿਵਾਰ ਦੇ ਜੀ ਸਾਡੇ ਲਈ ਕਰਦੇ ਆ, ਇਹ ਤਾਂ ਸਾਡੇ ਫਰਜ਼ ਨੇ, ਸਾਡੀਆਂ ਜ਼ਿੰਮੇਵਾਰੀਆਂ ਨੇ। ਇਸ ਕਰਕੇ ਆਪਾਂ ਕੀਤੇ ਹੋਏ ਕੰਮ ਨੂੰ ਅਣਦੇਖਾ ਕਰ ਲੈਂਦੇ ਹਾਂ, ਸੋਚਦੇ ਹਾਂ ਵੀ ਇਹ ਤਾਂ ਇਹਦਾ ਫਰਜ਼ ਆ। ਆਪਾਂ ਉਹਨਾਂ ਦੇ ਕੀਤੇ ਹੋਏ ਕੰਮ ਦੇ ਲਈ ਕਦੇ ਵੀ ਧੰਨਵਾਦ, ਕਦੇ ਵੀ ਸ਼ੁਕਰੀਆ ਨਹੀਂ ਕਰਦੇ, ਪਰ ਕਦੇ ਕਰਕੇ ਦੇਖਣਾ, ਆਪਣੇ ਆਪ ਨੂੰ ਵੀ ਵਧੀਆ ਲੱਗੇਗਾ ਅਤੇ ਜਿਹਦਾ ਧੰਨਵਾਦ ਅਸੀਂ ਕੀਤਾ ਨਾ, ਉਹ ਸਾਡੇ ਲਈ ਅੱਗੇ ਤੋਂ ਉਸ ਤੋਂ ਵੀ ਵੱਧ ਕੇ ਕਰਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਵੀ ਬੜੀ ਖੁਸ਼ੀ ਹੋਵੇਗੀ। ਮੰਨਦੇ ਹਾਂ ਕਿ ਘਰ ਬਾਹਰ ਦੀਆਂ ਇਹ ਜ਼ਿੰਮੇਵਾਰੀਆਂ ਨੇ, ਇਹ ਸਾਨੂੰ ਨਿਭਾਉਣੀਆਂ ਚਾਹੀਦੀਆਂ ਨੇ, ਪਰ ਜਦੋਂ ਆਪਾਂ ਇੱਕ ਦੂਸਰੇ ਦਾ ਧੰਨਵਾਦ ਕਰਦੇ ਹਾਂ ਤਾਂ ਮਨ ਨੂੰ ਬੜੀ ਖੁਸ਼ੀ ਮਿਲਦੀ ਆ। ਇਸ ਕਰਕੇ ਆਪਾਂ ਹਰ ਦਿਨ ਦੀ ਸ਼ੁਰੂਆਤ ਧੰਨਵਾਦੀ ਹੋਣ ਤੋਂ ਕਰਨੀ ਆ। ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਨਾ ਹੈ, ਫਿਰ ਪਰਿਵਾਰ ਦੇ ਵਿੱਚ ਕਿਸੇ ਜੀ ਨੇ ਸਾਡੇ ਲਈ ਕੁਝ ਕੀਤਾ ਉਹਦਾ ਵੀ ਧੰਨਵਾਦ ਕਰਨਾ। ਜੇ ਆਪਾਂ ਦਫ਼ਤਰ ਦੇ ਵਿੱਚ ਜਾਂ ਦੁਕਾਨ ਵਿੱਚ ਜਾਂ ਜਿੱਥੇ ਵੀ ਕੰਮਕਾਰ ਕਰਦੇ ਹਾਂ, ਕਿਸੇ ਨੇ ਵੀ ਸਾਡੀ ਕੋਈ ਵੀ ਮਦਦ ਕੀਤੀ, ਕੁਝ ਵੀ ਸਾਡੇ ਲਈ ਕੰਮ ਕੀਤਾ, ਉਹਦਾ ਧੰਨਵਾਦ ਕਰਨਾ। ਤਾਂ ਦੇਖਣਾ ਧੰਨਵਾਦ ਕਹਿਣ ਦੇ ਨਾਲ ਹੀ ਕਿੰਨਾ ਫਰਕ ਪੈ ਜਾਣਾ ਹੈ, ਸਾਡੀ ਜ਼ਿੰਦਗੀ ਦੀ ਸੁੱਖ, ਸ਼ਾਂਤੀ, ਸਕੂਨ ਵੱਧ ਜਾਣਾ ਹੈ। ਧੰਨਵਾਦ ਕਰਨ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਸਹਿਜਤਾ, ਸਥਿਰਤਾ ਆਉਂਦੀ ਆ, ਸ਼ਾਂਤੀ ਆਉਂਦੀ ਆ। ਤਾਂ ਇਹ ਕੰਮ ਕਰਨ ਦੇ ਵਿੱਚ ਕੋਈ ਪੈਸੇ ਨਹੀਂ ਲੱਗਦੇਗੇ, ਸਿਰਫ thank you, ਧੰਨਵਾਦ, ਸ਼ੁਕਰੀਆ ਹੀ ਕਹਿਣਾ ਹੁੰਦਾ ਹੈ। ਕਹਿ ਕੇ ਦੇਖਣਾ, ਬਹੁਤ ਫਾਇਦੇ ਮਿਲਣਗੇ ਸਾਨੂੰ। ਆਪਣੇ ਆਸ-ਪਾਸ ਆਲੇ ਦੁਆਲੇ ਪੋਜ਼ੀਟਿਵ ਐਨਰਜੀ ਦਾ ਅਨੁਭਵ ਹੁੰਦਾ ਹੈ, ਸਾਡੇ ਵਿਚਾਰਾਂ ਦੇ ਵਿੱਚ ਪੋਜ਼ੀਟਿਵ ਐਨਰਜੀ ਆਉਂਦੀ ਹੈ, ਸਥਿਰਤਾ ਆਉਂਦੀ ਆ। ਤਾਂ ਪਹਿਲਾ ਕੰਮ ਇਹ ਕਰਨਾ ਹੈ। ਫਿਰ ਉਸ ਤੋਂ ਬਾਅਦ ਦੂਸਰਾ ਕੰਮ ਕੀ ਕਰਨਾ ਹੈ? ਪਰਮਾਤਮਾ ਦਾ ਨਾਮ ਜਪਣਾ ਹੈ। ਜੋ ਵੀ ਜਿਸ ਵੀ ਧਰਮ ਦੇ ਵਿੱਚ ਆ, ਜਿਸ ਵੀ ਨਾਮ ਦੇ ਨਾਲ ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਆ ਨਾ, ਕੁਝ ਸਮਾਂ ਬੈਠ ਕੇ ਪਰਮਾਤਮਾ ਨੂੰ ਯਾਦ ਕਰਨਾ, ਵਾਹਿਗੁਰੂ ਜੀ ਨੂੰ ਯਾਦ ਕਰਨਾ। ਜੋ ਸਿੱਖ ਧਰਮ ਦੇ ਵਿੱਚ ਨੇ, ਉਹਨਾਂ ਨੇ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਵਾਹਿਗੁਰੂ ਜੀ ਦੇ ਜਾਪ ਤੋਂ ਕਰਨੀ, ਭਾਵ ਕਿ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਮੂਲ ਮੰਤਰ ਜੀ ਦਾ ਜਾਪ ਕਰਨਾ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ। ਜਦੋਂ ਹੀ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਦੇ ਹਾਂ ਨਾ, ਸਾਡਾ ਮਨ ਇੱਕਦਮ ਸ਼ਾਂਤ ਹੁੰਦਾ ਹੈ, ਹਲਕਾ ਹਲਕਾ ਮਹਿਸੂਸ ਕਰਦੇ ਹਾਂ, ਇੰਜ ਲੱਗਦਾ ਵੀ ਮਨ ਦੀਆਂ ਸਾਰੀਆਂ ਚਿੰਤਾਵਾਂ ਪਰੇਸ਼ਾਨੀਆਂ ਲਹਿ ਗਈਆਂ ਹੋਣ। ਤਾਂ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਹੈ। ਤਾਂ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ। ਆਪਾਂ ਸਵੇਰੇ ਸਵੇਰ ਬੈਠ ਕੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਨੂੰ 5, 10, 15 ਮਿੰਟ ਵੀ ਯਾਦ ਕਰਦੇ ਹਾਂ ਤਾਂ ਸਾਡੇ ਪੂਰੇ ਦਿਨ ਦੇ ਕੰਮ ਕਰਨੇ ਬੜੇ ਆਸਾਨ ਹੋ ਜਾਂਦੇ ਨੇ, ਸਾਡੇ ਮਨ ਦਾ ਕਾਹਲਾਪਣ ਦੂਰ ਹੁੰਦਾ ਹੈ। ਦੂਸਰਾ ਕੰਮ ਇਹ ਆਪਾਂ ਪੱਕਾ ਨਿਯਮ ਬਣਾਉਣਾ ਹੈ ਕਿ ਜੋ ਵੀ ਜਿਸ ਵੀ ਧਰਮ ਦੇ ਵਿੱਚ ਆ, ਜਿਸ ਨਾਮ ਦੇ ਨਾਲ ਵੀ ਪਰਮਾਤਮਾ ਨੂੰ ਯਾਦ ਕਰਦੇ ਉਹ ਕਰਨਾ ਹੈ। ਉਸ ਤੋਂ ਬਾਅਦ ਆ ਤੀਸਰਾ, ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਉਸ ਤੋਂ ਬਾਅਦ ਆ ਚੌਥਾ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ, ਤੰਦਰੁਸਤੀ, ਤਰੱਕੀ ਹਾਸਲ ਕਰਨ ਦੇ ਲਈ ਆਪਣੇ ਸਰੀਰ ਵੱਲ ਧਿਆਨ ਦੇਣਾ। ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਸੈਰ ਕਰਨੀ ਆ, ਕਸਰਤ ਕਰਨੀ ਆ, ਅੱਧਾ ਕੁ ਘੰਟਾ ਆਪਣੇ ਆਪ ਨੂੰ ਜ਼ਰੂਰ ਦੇਣਾ ਹੈ। ਅਤੇ ਜੇਕਰ ਆਪਾਂ ਸੈਰ ਕਰਦੇ ਕਰਦੇ ਨਾਲ ਨਾਲ ਸਿਮਰਨ ਕਰੀਏ ਤਾਂ ਮੈਂ ਕਹਿੰਦੀ ਸੋਨੇ ਉੱਤੇ ਸੁਹਾਗੇ ਵਾਲੀ ਗੱਲ। ਸੈਰ ਕਰਦੇ ਸਮੇਂ ਚਿਹਰੇ ਦੇ ਉੱਤੇ ਖੁਸ਼ੀ ਹੋਣੀ ਚਾਹੀਦੀ ਆ। ਸਵੇਰੇ ਸਵੇਰ ਉੱਠ ਕੇ ਕੁਝ ਸਮਾਂ ਹੱਸ ਲੈਣਾ ਚਾਹੀਦਾ ਹੈ, ਦੇਖਣਾ ਕਿੰਨੀ ਚੁਸਤੀ ਫੁਰਤੀ ਮਹਿਸੂਸ ਹੋਵੇਗੀ। ਸਵੇਰੇ ਸਵੇਰ ਜਦੋਂ ਵੀ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ, ਨਿਤਨੇਮ ਕਰਦੇ ਹਾਂ ਨਾ, ਅਰਦਾਸ ਬੇਨਤੀ ਜ਼ਰੂਰ ਕਰਨੀ ਆ ਅਤੇ ਅਰਦਾਸ ਬੇਨਤੀ ਦੇ ਵਿੱਚ ਆਪਣੇ ਆਪ ਦੇ ਲਈ ਸਹੀ ਰਾਹ ਮੰਗਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਪਹਿਲਾਂ ਮੇਰੇ ਉੱਤੇ ਕਿਰਪਾ ਕੀਤੀ ਆ, ਇਵੇਂ ਹੀ ਕਿਰਪਾ ਬਣਾਈ ਰੱਖੋ। ਪਰਮਾਤਮਾ ਵਾਹਿਗੁਰੂ ਜੀ, ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੇਰੇ ਸੁਪਨੇ ਪੂਰੇ ਕਰਨ ਦੇ ਲਈ ਮੈਨੂੰ ਸਹੀ ਰਾਹ ਦਿਖਾਓ। ਵਾਹਿਗੁਰੂ ਜੀ, ਮੇਰੇ ਇਹਨਾਂ ਹੱਥਾਂ ਕੋਲੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਮੇਰੇ ਇਹ ਜੀਭ ਕਰਕੇ ਕਦੇ ਕਿਸੇ ਦਾ ਦਿਲ ਨਾ ਦੁਖੇ। ਭਾਵ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ ਅਤੇ ਆਪਣੇ ਆਪ ਦੇ ਲਈ ਵਾਹਿਗੁਰੂ ਜੀ ਤੋਂ ਉਹ ਗੁਣ ਮੰਗਣੇ ਆ ਜਿਹਦੇ ਨਾਲ ਤੁਸੀਂ ਸਰਬੱਤ ਦਾ ਭਲਾ ਕਰ ਸਕੋ, ਕਿਸੇ ਦੇ ਲਈ ਕੁਝ ਕਰ ਸਕੋ। ਦਿਨ ਦੇ ਵਿੱਚ ਇੱਕ ਪੁੰਨ ਜ਼ਰੂਰ ਕਰਨਾ ਹੈ। ਉਹ ਪੁੰਨ ਭਾਵੇਂ ਤੁਸੀਂ ਪੈਸੇ ਦੇ ਨਾਲ ਕਰਦੇ ਹੋ, ਭਾਵੇਂ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਰਦੇ ਹੋ। ਸਾਡੇ ਕਰਕੇ ਦਿਨ ਦੇ ਵਿੱਚ ਘੱਟੋ ਘੱਟ ਕੋਈ ਇੱਕ ਜੀਅ ਖੁਸ਼ ਜ਼ਰੂਰ ਹੋਣਾ ਚਾਹੀਦਾ ਹੈ। ਉਹ ਭਾਵੇਂ ਕੋਈ ਜੀਵ ਜੰਤੂ ਆ, ਜਾਨਵਰ ਆ, ਮਨੁੱਖ ਆ, ਭਾਵ ਕਿ ਇੱਕ ਪੁੰਨ ਦਾ ਕੰਮ ਕਰਨਾ ਹੈ, ਇੱਕ ਭਲਾ ਜ਼ਰੂਰ ਕਰਨਾ ਹੈ। ਮਹਾਂਪੁਰਖ ਜੀ ਕਹਿੰਦੇ ਜਿਹਦੀ ਜ਼ੁਬਾਨ ਤੇ ਫਤਿਹ ਉਹਦਾ ਹਰ ਮੈਦਾਨ ਫਤਿਹ। ਤਾਂ ਆਪਾਂ ਜਦੋਂ ਵੀ ਕਿਸੇ ਨੂੰ ਮਿਲਦੇ ਆ ਨਾ, ਪੂਰੀ ਚੜ੍ਹਦੀ ਕਲਾ ਦੇ ਨਾਲ ਮਿਲਣਾ ਹੈ ਅਤੇ ਕਦੇ ਵੀ ਆਪਣੇ ਦੁੱਖ, ਆਪਣੇ ਰੋਗ ਦਾ ਥਾਂ ਥਾਂ ਤੇ ਰੋਣਾ ਨਹੀਂ ਰੋਣਾ, ਕਿਉਂਕਿ ਜਿੰਨਾ ਹੀ ਆਪਾਂ ਆਪਣੇ ਦੁੱਖਾਂ ਨੂੰ, ਆਪਣੇ ਰੋਗਾਂ ਨੂੰ ਯਾਦ ਕਰਦੇ ਆ, ਇਹ ਉਨਾ ਹੀ ਵੱਧਦੇ ਆ। ਜੇਕਰ ਦੁਖੀ ਆ ਤਾਂ ਹੋਇਆ ਆਪਾਂ ਕਿਸੇ ਆਪਣੇ ਭੈਣ ਭਰਾ, ਦੋਸਤ ਮਿੱਤਰ ਦੇ ਨਾਲ ਆਪਣਾ ਦੁੱਖ ਜ਼ਾਹਰ ਕਰ ਲਿਆ। ਥਾਂ ਥਾਂ ਦੇ ਉੱਤੇ ਹਰ ਬੰਦੇ ਦੇ ਨਾਲ ਆਪਣਾ ਦੁੱਖ ਜ਼ਾਹਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਨੂੰ ਲੱਗਦਾ ਏ ਵੀ ਦੁੱਖ ਦੱਸਣ ਦੇ ਨਾਲ ਘਟਦਾ ਏ, ਪਰ ਕਈ ਥਾਵਾਂ ਦੇ ਉੱਤੇ ਦੁੱਖ ਦੱਸ ਕੇ ਦੁੱਖ ਹੋਰ ਵੱਧ ਜਾਂਦਾ ਏ। ਕੁਝ ਲੋਕ ਸਾਡੇ ਇਹਨਾਂ ਦੁੱਖਾਂ ਦਾ, ਇਹਨਾਂ ਤਕਲੀਫਾਂ ਦਾ ਮਜ਼ਾਕ ਬਣਾਉਂਦੇ ਆ, ਕੁਝ ਲੋਕ ਮਿਹਣੇ ਬਣਾ ਲੈਂਦੇ ਨੇ। ਇਸ ਕਰਕੇ ਖਾਸ ਦੋਸਤ ਮਿੱਤਰ, ਭੈਣ ਭਰਾ ਦੇ ਨਾਲ ਆਪਣਾ ਦੁੱਖ ਸਾਨੂੰ ਜ਼ਾਹਰ ਕਰਨਾ ਚਾਹੀਦਾ ਹੈ, ਉਹ ਵੀ ਇੱਕ ਵਾਰ। ਜਦੋਂ ਵਾਰ-ਵਾਰ ਆਪਾਂ ਆਪਣੇ ਦੁੱਖ ਕਿਸੇ ਨੂੰ ਦੱਸਦੇ ਆ ਨਾ, ਕਈ ਵਾਰ ਲੋਕ ਸਾਡੇ ਤੋਂ ਅੱਕ ਜਾਂਦੇ ਨੇ, ਸਾਡੇ ਤੋਂ ਮੂੰਹ ਫੇਰ ਲੈਂਦੇ ਨੇ। ਤਾਂ ਵਾਰ-ਵਾਰ ਦੁੱਖ ਨੂੰ ਯਾਦ ਕਰਨ ਦੀ ਲੋੜ ਹੀ ਨਹੀਂ। ਜਿੰਨਾ ਹੀ ਅਸੀਂ ਆਪਣੇ ਦੁੱਖਾਂ ਨੂੰ ਯਾਦ ਕਰ ਕਰਕੇ ਦੁਖੀ ਹੁੰਦੇ ਹਾਂ, ਜੇਕਰ ਓਨਾ ਸਮਾਂ ਅਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰੀਏ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ, ਤਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਣਗੇ, ਸਾਡੀਆਂ ਦੁੱਖ ਤਕਲੀਫਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਉਸ ਤੋਂ ਬਾਅਦ ਆ ਸਭ ਤੋਂ ਜ਼ਰੂਰੀ ਰੰਗ, ਸਭ ਤੋਂ ਚੰਗੀ ਆਦਤ, ਆਪਣੇ ਆਪ ਨੂੰ ਰੋਜ਼ ਇਹ ਮੈਸੇਜ ਦੇਣਾ ਕਿ ਮੇਰੇ ਲਈ ਜੋ ਵੀ ਕਰਨਾ ਹੈ ਮੈਂ ਹੀ ਕਰਨਾ ਹੈ। ਕਦੇ ਵੀ ਕਿਸੇ ਦੂਸਰੇ ਤੀਸਰੇ ਤੋਂ ਆਸ ਉਮੀਦ ਨਹੀਂ ਰੱਖਣੀ ਕਿ ਕੋਈ ਮੇਰੇ ਲਈ ਕੁਝ ਕਰੇਗਾ। ਨਾ ਜੀ ਨਾ, ਜੋ ਕਰਨਾ ਹੈ ਨਾ ਆਪਣੇ ਲਈ ਸਾਨੂੰ ਖੁਦ ਨੂੰ ਕਰਨਾ ਪੈਣਾ ਹੈ। ਆਪਣੇ ਹਰ ਕੰਮ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਆ, ਕਿਉਂਕਿ ਮਿਹਨਤੀ ਬੰਦੇ ਦੀ ਬਾਂਹ ਗੁਰੂ ਨਾਨਕ ਪਾਤਸ਼ਾਹ ਦੇ ਹੱਥ ਵਿੱਚ ਹੁੰਦੀ ਆ। ਉਹਦੀ ਕੀਤੀ ਹੋਈ ਮਿਹਨਤ ਦਾ ਮੁੱਲ ਉਸ ਇਨਸਾਨ ਨੂੰ ਜ਼ਰੂਰ ਮਿਲਦਾ ਹੈ, ਦੇਰ ਨਾਲ ਭਾਵੇਂ ਮਿਲੇ ਪਰ ਮਿਲੇਗਾ ਜ਼ਰੂਰ, ਅਤੇ ਜਦੋਂ ਮਿਲੇਗਾ ਝੋਲੀਆਂ ਛੋਟੀਆਂ ਪੈ ਜਾਣਗੀਆਂ। ਤਾਂ ਹਰ ਕੰਮ ਨੂੰ ਚਾਅ ਨਾਲ, ਉਤਸ਼ਾਹ ਦੇ ਨਾਲ ਕਰਨਾ ਹੈ, ਮਨ ਲਾ ਕੇ ਕਰਨਾ ਹੈ, ਇਮਾਨਦਾਰੀ ਦੇ ਨਾਲ ਮਿਹਨਤ ਕਰਨੀ ਆ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਇੰਨੇ ਰੰਗ ਭਾਗ ਲਾਉਂਦੇ ਆ ਨਾ ਵੀ ਕਹਿਣ ਦੀ ਗੱਲ ਨਹੀਂ। ਸੋ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਚੰਗੀਆਂ ਆਦਤਾਂ ਲੈ ਕੇ ਆਈਏ, ਕੁਝ ਚੰਗੇ ਰੰਗ ਆਪਣੀ ਜ਼ਿੰਦਗੀ ਦੇ ਵਿੱਚ ਭਰੀਏ, ਜਿਹਦੇ ਨਾਲ ਸਾਡੀ ਜ਼ਿੰਦਗੀ ਸੋਹਣੀ ਬਣ ਜਾਵੇ। ਤਾਂ ਇਹ 5-6 ਤਰ੍ਹਾਂ ਦੇ ਰੰਗ ਆਪ ਜੀ ਨੂੰ ਦੱਸੇ। ਪਹਿਲਾ, ਸਵੇਰੇ ਜਲਦੀ ਉੱਠਣਾ ਹੈ। ਦੂਸਰਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਹਰ ਚੀਜ਼ ਦੇ ਲਈ। ਤੀਸਰਾ, ਉਸ ਹਰ ਬੰਦੇ ਦਾ ਧੰਨਵਾਦ ਕਰਨਾ ਜਿਹਨੇ ਸਾਡੇ ਲਈ ਕਦੇ ਵੀ ਕੁਝ ਕੀਤਾ ਹੋਵੇ। ਸ਼ੁਰੂਆਤ ਆਪਣੇ ਪਰਿਵਾਰ ਤੋਂ ਕਰਨੀ ਆ। ਪਤਨੀ ਪਤੀ ਦਾ ਧੰਨਵਾਦ ਕਰੇ, ਪਤੀ ਪਤਨੀ ਦਾ ਧੰਨਵਾਦ ਕਰੇ, ਨੂੰਹ ਸੱਸ ਦਾ, ਸੱਸ ਨੂੰਹ ਦਾ। ਜਦੋਂ ਆਪਾਂ ਪਰਿਵਾਰ ਦੇ ਵਿੱਚ ਇੱਕ ਦੂਸਰੇ ਦਾ ਧੰਨਵਾਦ ਕਰਾਂਗੇ ਤਾਂ ਸੱਚ ਕਰਕੇ ਜਾਣਿਓ ਸਾਰੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਹੋਣਗੀਆਂ। ਇੱਕ ਦੂਸਰੇ ਦੇ ਕੰਮ ਕਰਨ ਨੂੰ ਦਿਲ ਕਰੇਗਾ। ਫਿਰ ਇੱਕ ਦੂਸਰੇ ਦੇ ਲਈ ਜੋ ਵੀ ਆਪਾਂ ਕੰਮ ਕਰਦੇ ਹਾਂ, ਜੋ ਵੀ ਜ਼ਿੰਮੇਵਾਰੀਆਂ ਨੇ ਨਾ, ਉਹਨਾਂ ਨੂੰ ਅਸੀਂ ਮਜਬੂਰੀ ਦੇ ਵਿੱਚ ਨਹੀਂ, ਖੁਸ਼ੀ-ਖੁਸ਼ੀ ਨਿਭਾਵਾਂਗੇ, ਕਿਉਂਕਿ ਸਾਨੂੰ ਪਤਾ ਹੋਵੇਗਾ ਕਿ ਸਾਡੇ ਕੀਤੇ ਹੋਏ ਕੰਮ ਦੀ ਕਦਰ ਪੈ ਰਹੀ ਆ। ਉਸ ਤੋਂ ਬਾਅਦ ਚੌਥੀ ਗੱਲ ਆਪਾਂ ਕੀਤੀ ਸੀ ਕਿ ਪਰਮ ਪਿਤਾ ਪਰਮਾਤਮਾ ਦਾ ਨਾਮ ਜ਼ਰੂਰ ਜਪਣਾ ਹੈ। ਸਵੇਰ ਵੇਲੇ ਵੀ, ਸ਼ਾਮ ਵੇਲੇ ਵੀ ਇਹ ਨਿਯਮ ਪੱਕਾ ਜ਼ਰੂਰ ਕਰਨਾ ਹੈ, ਨੇਮ ਦੇ ਨਾਲ ਨਿਤਨੇਮ ਕਰਨਾ ਹੈ। ਉਸ ਤੋਂ ਬਾਅਦ ਆ ਆਪਣੇ ਸਰੀਰ ਦੇ ਲਈ ਸਮਾਂ ਜ਼ਰੂਰ ਕੱਢਣਾ, ਸਵੇਰ ਦੀ ਸੈਰ, ਕਸਰਤ, ਯੋਗ ਜੋ ਵੀ ਤੁਸੀਂ ਕਰ ਸਕਦੇ ਹੋ। ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੇ ਆਪ ਨੂੰ ਅੱਧਾ ਪੌਣਾ ਘੰਟਾ ਜ਼ਰੂਰ ਦੇਣਾ ਹੈ। ਉਸ ਤੋਂ ਬਾਅਦ ਆ ਕਿ ਦਿਨ ਦੇ ਵਿੱਚ ਇੱਕ ਪੁੰਨ ਦਾ ਕੰਮ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਆ ਕਿ ਜੋ ਵੀ ਆਪਣੇ ਲਈ ਆਪਾਂ ਕਰਨਾ ਚਾਹੁੰਦੇ ਹਾਂ, ਜੋ ਵੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹਦੇ ਲਈ ਦੂਜਿਆਂ ਦੇ ਉੱਤੇ ਆਸ ਉਮੀਦ ਨਹੀਂ ਰੱਖਣੀ। ਆਪਣੇ ਆਪ ਦੇ ਲਈ ਸਾਨੂੰ ਆਪ ਹੀ ਖੜਨਾ ਪੈਣਾ ਹੈ, ਆਪਣੇ ਆਪ ਦੇ ਲਈ ਸਾਨੂੰ ਆਪ ਹੀ ਕੁਝ ਕਰਨਾ ਪੈਣਾ ਹੈ। ਇਹ ਗੱਲ ਜਿੰਨੀ ਛੇਤੀ ਸਮਝਾਂਗੇ ਉਨੀ ਛੇਤੀ ਕਾਮਯਾਬ ਹੋ ਜਾਵਾਂਗੇ। ਤਾਂ ਆਪਣੇ ਹਰ ਕੰਮ ਨੂੰ ਪੂਰੇ ਮਨ ਲਾ ਕੇ ਚਾਅ ਦੇ ਨਾਲ ਕਰਨਾ ਹੈ, ਆਪਣੇ ਕੰਮ ਦੇ ਵਿੱਚ ਪੂਰੀ ਇਮਾਨਦਾਰੀ ਦੇ ਨਾਲ ਮਿਹਨਤ ਕਰਨੀ ਆ। ਸੋ ਹਰ ਘਰ ਦੇ ਵਿੱਚ ਇਹ ਚੰਗੀਆਂ ਆਦਤਾਂ ਰੂਪੀ ਰੰਗ ਆਉਣੇ ਚਾਹੀਦੇ ਨੇ। ਜਿਸ ਘਰ ਦੇ ਵਿੱਚ ਵੀ ਇਹ ਚੰਗੀਆਂ ਆਦਤਾਂ, ਇਹ ਚੰਗੇ ਨਿਯਮ ਬਣ ਜਾਂਦੇ ਨੇ ਨਾ, ਉਹਨਾਂ ਘਰ ਦੀ ਤੰਦਰੁਸਤੀ ਤਰੱਕੀ ਨੂੰ ਕੋਈ ਰੋਕ ਨਹੀਂ ਸਕਦਾ। ਤਾਂ ਜੇਕਰ ਇਸ ਹੋਲੀ ਦੇ ਤਿਉਹਾਰ 'ਤੇ, ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ 'ਤੇ ਇਹ ਮੈਸੇਜ ਤੁਹਾਨੂੰ ਚੰਗਾ ਲੱਗਾ ਹੈ ਤਾਂ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ।